ਹਾਂਜੀ ਸਾਥੀਓ, ਅੱਜ ਚੌਥਾ ਦਿਨ ਹੋ ਗਿਆ, ਚੌਥੀ ਰਾਤ ਸ਼ੁਰੂ ਹੋਣ ਜਾ ਰਹੀ ਹੈ। ਬੇਰੁਜ਼ਗਾਰਾਂ ਦਾ ਮੋਰਚਾ ਡੀਸੀ ਦਫ਼ਤਰ ਸੰਗਰੂਰ ਲੱਗਿਆ ਹੋਇਆ ਹੈ। ਤੁਸੀਂ ਕਾਫੀ ਸਾਥੀ ਆਪਣਾ ਸਮਾਂ ਕੱਢ ਕੇ ਹਾਜ਼ਰੀ ਲਵਾ ਰਹੇ ਹੋ। ਜਿਹੜੀ ਅਗਲੀ ਪਲਾਨਿੰਗ ਹੈ ਉਹ ਤੁਹਾਨੂੰ ਦੱਸ ਰਹੇ ਆ, ਉਹਦੇ 'ਚ ਇਹ ਕਰਨਾ ਹੈ ਜਿਹੜੀ ਅੱਜ ਮੋਰਚੇ ਤੇ ਰਾਇ ਹੋਈ ਹੈ ਕਿ ਕਿ ਤੁਸੀਂ ਸਾਰੇ ਆਪੋ ਆਪਣੇ ਪਿੰਡਾਂ ਦੇ ਵਿੱਚ, ਜਿਹੜੇ ਇੱਥੇ ਨਹੀਂ ਆ ਸਕਦੇ, ਜਿਹੜੇ ਇੱਥੇ ਹਾਜ਼ਰੀ ਲਵਾ ਰਹੇ ਹੋ ਲਵਾਉਂਦੇ ਰਹੋ, ਨਾਲ ਨਾਲ ਇਸ ਮੋਰਚੇ ਦੀ ਮਜ਼ਬੂਤੀ ਵਾਸਤੇ ਆਪੋ ਆਪਣੇ ਪਿੰਡਾਂ ਦੇ ਵਿੱਚ ਜਿੰਨੀਆਂ ਵੀ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਨੇ, ਉਹਨਾਂ ਦੇ ਆਗੂਆਂ ਦੇ ਨਾਲ ਮੀਟਿੰਗ ਕਰੋ। ਮੀਟਿੰਗ ਕਰਕੇ ਅਨਾਉਂਸਮੈਂਟ ਕਰਵਾਓ, ਅਨਾਉਂਸਮੈਂਟ ਕਰਕੇ ਸਾਂਝੇ ਥਾਂ ਤੇ ਮੀਟਿੰਗ ਰੱਖੋ। ਉਸ ਮੀਟਿੰਗ ਦੇ ਵਿੱਚ ਨਾਲੇ ਤਾਂ ਇਸ ਧਰਨੇ ਦੀ ਮਜ਼ਬੂਤੀ ਵਾਸਤੇ ਰਾਇ ਸਲਾਹ ਕਰੋ। ਉਹ ਤੁਹਾਨੂੰ ਅਗਲੀ ਡੇਟ ਦੱਸ ਦਿੱਤੀ ਜਾਊਗੀ ਕਿ ਕਿਹੜੀ ਡੇਟ ਨੂੰ ਆਪਾਂ ਅਗਲੇ ਲੋਹੜੀ ਦੇ ਮੌਕੇ ਤੇ ਇਕੱਠ ਕਰਨਾ, ਗਿਆਰਾਂ ਬਾਰਾਂ ਤਰੀਕ ਜੋ ਵੀ ਆਪਣੀ ਤੈਅ ਹੋਈ। ਇਸ ਮੋਰਚੇ ਤੇ ਵੀ ਮੀਟਿੰਗ ਰੱਖੀ ਗਈ ਹੈ ਭਰਾਤਰੀ ਜਥੇਬੰਦੀਆਂ ਦੀ। ਤੁਸੀਂ ਆਪੋ ਆਪਣੇ ਪਿੰਡਾਂ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕਰ ਸਕਦੇ ਹੋ ਕਿ ਸਰਕਾਰ ਬੋਲ ਨਹੀਂ ਰਹੀ ਰੁਜ਼ਗਾਰ ਦੇ ਮੁੱਦੇ ਤੇ, ਨਾਅਰੇ ਲਿਖ ਸਕਦੇ ਹੋ ਉਹਨਾਂ ਨੂੰ ਨਾਲ ਲੈ ਕੇ। ਇਸ ਤਰੀਕੇ ਦੇ ਨਾਲ ਅਸਲ ਦੇ ਵਿੱਚ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਦਾਤੀ ਪਾਓ। ਇੱਥੇ ਬੈਠੇ ਹਾਂ ਅਸੀਂ, ਆਪਣਾ ਮੋਰਚਾ ਚੱਲ ਰਿਹਾ ਆ, ਬਾਰੀ ਵੰਡ ਕੇ ਤੁਸੀਂ ਇੱਥੇ ਵੀ ਹਾਜ਼ਰੀ ਲਵਾ ਕੇ ਜਾਓ। ਅੱਜ ਫੇਰ ਅਸੀਂ ਮਾਰਚ ਕੀਤਾ ਹੈਗਾ, ਫਤਿਹਗੜ੍ਹ ਸਾਹਿਬ ਜਾ ਕੇ ਆਏ। ਆਉਂਦੇ ਦਿਨਾਂ ਦੇ ਵਿੱਚ ਆਪਾਂ ਹੋਰ ਉਲੀਕਾਂਗੇ, ਜਿੱਥੇ ਕਿਤੇ ਕੋਈ ਮੰਤਰੀ ਵਿਧਾਇਕ ਆਉਂਦਾ, ਮੁੱਖ ਮੰਤਰੀ ਆਉਂਦਾ, ਆਪਾਂ ਉੱਥੇ ਵੀ ਘਿਰਾਓ ਕਰਾਂਗੇ। ਤੁਸੀਂ ਜਿਹੜਾ ਕਰ ਸਕਦੇ ਹੋ, ਇੱਕ ਤਾਂ ਤੁਸੀਂ ਫੰਡ ਇਕੱਠਾ ਕਰਕੇ ਭੇਜ ਸਕਦੇ ਹੋ, ਇੱਕ ਆਪੋ ਆਪਣੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ, ਕਿਉਂਕਿ ਗੱਲ ਹਰੇਕ ਘਰ ਤੱਕ ਜਾਵੇ, ਹਰੇਕ ਪਿੰਡ ਤੱਕ ਗੱਲ ਜਾਵੇ। ਤੁਸੀਂ ਆਪਣੇ ਪਿੰਡ 'ਚ ਗੱਲ ਬਿਹਤਰ ਤਰੀਕੇ ਨਾਲ ਪਹੁੰਚਾ ਸਕਦੇ ਹੋ। ਇੱਥੋਂ ਦੀਆਂ ਵੀਡੀਓਜ਼, ਫੋਟੋ ਸ਼ੇਅਰ ਕਰਕੇ, ਮੀਟਿੰਗ ਕਰਕੇ, ਉੱਥੋਂ ਦੇ ਬੇਰੁਜ਼ਗਾਰਾਂ ਨੂੰ, ਤੁਹਾਡੇ ਪਿੰਡ ਦੇ ਬੇਰੁਜ਼ਗਾਰਾਂ ਨੂੰ ਤੁਹਾਡੇ ਪਿੰਡ 'ਚ ਇਕੱਠੇ ਕਰਕੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਇੱਥੋਂ ਦੇ ਧਰਨੇ ਤੋਂ ਜਾਣੂ ਕਰਵਾ ਸਕਦੇ ਹੋ। ਤੁਹਾਨੂੰ ਇਹ ਅਪੀਲ ਹੈ, ਇਹ ਮੋਰਚਾ ਚੱਲ ਰਿਹਾ। ਜਿਹੜੇ ਸਾਥੀ ਦਿਨ ਵੇਲੇ ਹਾਜ਼ਰੀ ਲਵਾ ਸਕਦੇ ਆ, ਦਿਨੇ ਲਵਾ ਕੇ ਜਾਓ, ਜਿਹੜੇ ਰਾਤ ਵੇਲੇ ਲਵਾ ਸਕਦੇ ਆ, ਰਾਤ ਵੇਲੇ ਲਵਾ ਕੇ ਜਾਓ। ਉਦੋਂ ਤੱਕ ਆਪਣਾ ਮੋਰਚਾ ਚੱਲਦਾ ਰਹਿਣਾ ਜਦੋਂ ਤੱਕ ਆਪਣੀਆਂ ਸਾਰੀਆਂ ਮੰਗਾਂ ਮੰਗੀਆਂ ਮਨਜ਼ੂਰ ਨਹੀਂ ਕੀਤੀਆਂ ਜਾਂਦੀਆਂ, ਮੰਨੀਆਂ ਨਹੀਂ ਜਾਂਦੀਆਂ। ਪਹਿਲਾਂ ਤਾਂ ਉਦਾਹਰਨ ਤੁਹਾਡੇ ਸਾਹਮਣੇ ਹੈ, ਭਾਵੇਂ ਪਚਵੰਜਾ ਵਾਲੀ ਗੱਲ ਹੋਵੇ, ਆਪਾਂ ਰੱਦ ਕਰਾਈ ਹੈ, ਪੋਸਟਾਂ ਕਢਾਈਆਂ ਨੇ, ਉਮਰ ਵਾਲਾ ਵਾਅਦਾ ਵੀ ਆਪਾਂ ਪੂਰਾ ਕਰਾਵਾਂਗੇ। ਬਾਕੀ ਗੱਲਾਂ ਸਾਥੀ ਰਮਨ ਤੁਹਾਡੇ ਨਾਲ ਕਰਨਗੇ। ਉਮੀਦ ਹੈ ਤੁਸੀਂ ਇੰਨੀ ਕੁ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਇਸ ਮੋਰਚੇ ਦੀ ਮਜ਼ਬੂਤੀ ਲਈ ਜੋ ਸਹਿਯੋਗੀ ਕਾਰਜ ਤੁਹਾਨੂੰ ਦਿੱਤੇ ਗਏ ਹੈ ਉਹਨਾਂ ਦੇ ਵਿੱਚ ਆਪਣਾ ਰੋਲ ਪਲੇ ਕਰੋਗੇ। ਬਹੁਤ ਬਹੁਤ ਧੰਨਵਾਦ। ਸਾਥੀ ਰਮਨ।
ਬਹੁਤ ਹੀ ਸਤਿਕਾਰਯੋਗ ਬੇਰੁਜ਼ਗਾਰ ਸਾਥੀਓ, ਤੁਹਾਡੇ ਲਈ ਤੇ ਤੁਹਾਡੇ ਰੁਜ਼ਗਾਰ ਦੇ ਲਈ ਬੇਰੁਜ਼ਗਾਰ ਸਾਂਝੇ ਮੋਰਚੇ ਨੇ ਜੋ ਤੁਹਾਨੂੰ ਕਿਹਾ ਸੀਗਾ, ਤੁਸੀਂ ਵੀ ਕਿਹਾ ਸੀ ਕਿ ਇਸ ਚੀਜ਼ ਦਾ ਇੱਕੋ ਹੀ ਹੱਲ ਹੈ, ਸਰਕਾਰ ਤੋਂ ਜੇ ਮੰਗਾਂ ਆਪਾਂ ਮਨਾਉਣੀਆਂ ਤਾਂ ਉਹਦਾ ਪੱਕਾ ਮੋਰਚਾ। ਤਾਂ ਉਹ ਪੱਕਾ ਮੋਰਚਾ, ਪੱਕਾ ਧਰਨਾ ਪੱਚੀ ਤਰੀਕ ਤੋਂ ਆਪਾਂ ਡੀਸੀ ਦਫ਼ਤਰ ਅੱਗੇ ਲਗਾ ਚੁੱਕੇ ਹਾਂ, ਜੋ ਲਗਾਤਾਰ ਜਾਰੀ ਹੈ। ਰੋਜ਼ ਦੀਆਂ ਗਤੀਵਿਧੀਆਂ ਜਾਰੀ ਹੈ, ਜਿਸ ਵਿੱਚ ਅੱਜ ਪੂਰੇ ਸ਼ਹਿਰ 'ਚ ਰੋਸ ਮਾਰਚ ਕਰਕੇ ਦੱਸਿਆ ਗਿਆ ਕਿ ਅਸੀਂ ਤੁਹਾਡੇ ਸ਼ਹਿਰ ਦੇ ਵਿੱਚ ਤੁਹਾਡੇ ਮੁੱਖ ਮੰਤਰੀ ਤੋਂ ਦੁਖੀ ਹੋ ਕੇ ਜਿਹੜਾ ਤੁਹਾਡੇ ਡੀਸੀ ਦਫ਼ਤਰ ਦੇ ਸਾਹਮਣੇ ਬੈਠੇ ਹੋਏ ਆ। ਹੁਣ ਮੁੱਖ ਦੀ ਗੱਲ ਇਹ ਹੈ ਕਿ ਤੁਸੀਂ ਇਸ ਮੋਰਚੇ ਨੂੰ ਫਤਿਹ ਕਿਵੇਂ ਕਰਨਾ, ਕਿੰਨੀ ਜਲਦੀ ਕਰਨਾ, ਕਿਸ ਤਰ੍ਹਾਂ ਕਰਨਾ, ਉਹ ਤੁਹਾਡੇ ਹੱਥ ਹੈ। ਜਿਹੜਾ ਕੇਡਰ ਘਰਾਂ ਦੇ ਵਿੱਚ ਬੈਠਾ ਹੈ ਜਾਂ ਕਿਤੇ ਵੀ ਸੰਸਥਾਵਾਂ, ਇੰਸਟੀਚਿਊਟ ਆ ਜਾਂ ਲਾਇਬ੍ਰੇਰੀਆਂ ਦੇ ਵਿੱਚ ਤਿਆਰੀ ਕਰ ਰਿਹਾ, ਇਹ ਉਹਦੇ ਸਿਰ ਤੇ ਹੈ ਕਿ ਜਿਹੜੀਆਂ ਤੁਹਾਡੀਆਂ ਤਿਆਰੀਆਂ ਤਾਂ ਹੀ ਸਾਰਥਕ ਹੋਣੀਆਂ ਜੇਕਰ ਤੁਸੀਂ ਰੁਜ਼ਗਾਰ ਵੱਡੀ ਗਿਣਤੀ ਵਿੱਚ ਕਢਵਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਹੋ। ਉਹ ਤਾਂ ਹੀ ਕਾਮਯਾਬ ਹੋਵੋਗੇ ਜੇਕਰ ਤੁਸੀਂ ਇਸ ਮੋਰਚੇ ਨੂੰ ਤਗੜਾ ਕਰੋਗੇ, ਇਹਦਾ ਸਾਥ ਦਿਓਗੇ। ਇਸ ਲਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਨ੍ਹਾਂ ਨੂੰ ਵੀ ਰੁਜ਼ਗਾਰ ਚਾਹੀਦਾ, ਜਿੰਨੇ ਵੀ ਚਾਹੇ ਉਹ ਕਿਸੇ ਵੀ ਕੇਡਰ ਨਾਲ ਸੰਬੰਧਿਤ ਹੋਣ, ਸਿੱਖਿਆ ਮਹਿਕਮੇ ਦੇ ਵਿੱਚ ਬੇਰੁਜ਼ਗਾਰ ਬੈਠੇ ਆ, ਚਾਹੇ ਸਿਹਤ ਮਹਿਕਮੇ ਦੇ ਵਿੱਚ ਬੇਰੁਜ਼ਗਾਰ ਬੈਠੇ ਆ, ਤਾਂ ਉਹਨਾਂ ਨੂੰ ਬੇਨਤੀ ਹੈ ਕਿ ਤਣੋ ਮਣੋ ਤੇ ਆਪਦਾ ਜਿਹੜਾ ਧਣੋ ਇੱਥੇ ਆ ਕੇ ਮਣੋ, ਤੇ ਨਾਲ ਸਭ ਤੋਂ ਵੱਡਾ ਜਿਹੜਾ ਹੈਗਾ ਹੁੰਗਾਰਾ ਜਦੋਂ ਤੁਸੀਂ ਇੱਥੇ ਪਹੁੰਚੋਗੇ ਤਾਂ ਮਿਲੂਗਾ। ਤੁਹਾਡੀ ਗਿਣਤੀ ਹੀ ਇਸ ਨੂੰ ਵੱਡਾ ਕਰ ਸਕਦੀ ਹੈ। ਤੁਸੀਂ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਘਰਾਂ ਦੇ ਵਿੱਚੋਂ ਨਿਕਲੋ, ਇੱਥੇ ਪਹੁੰਚੋ। ਇੱਥੇ ਪਹੁੰਚੋਗੇ ਤਾਂ ਤਾਂ ਹੀ ਸਰਕਾਰ ਤੇ ਦਬਾਅ ਵਧੂਗਾ, ਤਾਂ ਆਪਣਾ ਜਿਹੜਾ ਰੁਜ਼ਗਾਰ ਹੈ, ਚਾਹੇ ਮੰਗਾਂ, ਉਹ ਪੂਰੀਆਂ ਹੋਣਗੀਆਂ। ਕਿਉਂਕਿ ਸਭ ਤੋਂ ਵੱਡਾ ਇੱਕੋ ਹੀ ਆਪਣਾ ਮਕਸਦ ਹੈ ਰੁਜ਼ਗਾਰ, ਯਾਨੀ ਕਿ ਇਹਦਾ ਇਸ਼ਤਿਹਾਰ, ਨੌਕਰੀ ਦਾ ਇਸ਼ਤਿਹਾਰ ਜੇ ਲੈਣਾ ਹੈ ਤਾਂ ਉਹਦੇ ਲਈ ਜ਼ਰੂਰੀ ਹੈ। ਬਾਕੀ ਮੰਗਾਂ ਚਾਹੇ ਪਚਵੰਜਾ ਪਰਸੈਂਟ ਉਮਰ ਹੱਦ ਹੈ, ਉਹ ਤਾਂ ਹੀ ਮਾਇਨੇ ਰੱਖਦੀਆਂ ਜੇਕਰ ਰੁਜ਼ਗਾਰ ਵੱਡੀ ਗਿਣਤੀ ਦੇ ਵਿੱਚ ਆਉਂਦਾ ਤਾਂ। ਇਸ ਲਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਹੀ ਇਸ ਨੂੰ ਤਗੜਾ ਕਰ ਸਕਦੇ ਹੋ। ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਦਿਨ ਦੇ ਵਿੱਚ ਹਾਜ਼ਰੀ ਲਵਾਓ। ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਦੁਪਹਿਰ ਦਾ ਸਮਾਂ ਦੋ ਤਿੰਨ ਘੰਟੇ ਕੱਢ ਕੇ ਇੱਥੇ ਆ ਕੇ ਇਸ ਨੂੰ ਕਾਮਯਾਬ ਕਰੋ। ਅੱਗੇ ਜੋ ਵੀ ਤੁਹਾਨੂੰ ਕੋਈ ਵੱਡੀ ਕਾਲ ਦਿੱਤੀ ਜਾਂਦੀ ਹੈ, ਕਿਉਂਕਿ ਅਠਾਈ ਤਰੀਕ ਤੱਕ ਆਪਾਂ ਨੂੰ ਪਤਾ ਹੈ ਜੋ ਸਭਾ ਚੱਲ ਰਹੀ ਸੀਗੀ, ਤਾਂ ਉਸ ਦੇ ਸ਼ਹੀਦੀ ਦਿਹਾੜਿਆਂ ਕਰਕੇ ਆਪਾਂ ਵੀ ਸਰਕਾਰ ਨਾਲ ਇਹੀ ਕਿਹਾ ਸੀ ਕਿ ਅਸੀਂ ਅਠਾਈ ਤਰੀਕ ਤੱਕ ਉਹੋ ਜਿਹਾ ਕੋਈ ਵੀ ਐਕਸ਼ਨ ਨਹੀਂ ਕਰਾਂਗੇ, ਪਰ ਉਹ ਅੱਜ ਤੱਕ ਨਿਬੜ ਚੁੱਕਿਆ। ਕੱਲ ਤੋਂ ਜਿਹੜਾ ਹੈਗਾ ਪ੍ਰਸ਼ਾਸਨ ਦਾ ਰਵੱਈਆ ਦੇਖਦੇ ਹੋਏ ਜੋ ਵੀ ਰਵੱਈਆ ਹੋਇਆ ਤਾਂ ਤਿੱਖਾ ਸੰਘਰਸ਼ ਵੀ ਕੀਤਾ ਜਾਊਗਾ, ਕਈ ਹੋਰ ਵੀ ਕਿਸੇ ਤਰ੍ਹਾਂ ਦੇ ਐਕਸ਼ਨ ਕਰਨੇ ਆਪਾਂ ਉਲੀਕਣੇ ਆ। ਤੇ ਇਸ ਲਈ ਤੁਹਾਡੇ ਸਮਰਥਨ ਦੀ ਬਹੁਤ ਲੋੜ ਹੈ। ਹੱਥ ਜੋੜ ਕੇ ਬੇਨਤੀ ਹੈ, ਤੁਹਾਡਾ ਸਮਰਥਨ ਹੀ ਇਸ ਨੂੰ ਮਜ਼ਬੂਤੀ ਦੇ ਸਕਦਾ ਹੈ। ਤੁਹਾਡਾ ਰੁਜ਼ਗਾਰ ਤੁਹਾਡੇ ਹੱਥ ਆ। ਹੁਣ ਅਸੀਂ ਤੁਹਾਨੂੰ ਸਟੈਂਪ ਜਿਹੜਾ ਦੇਤਾ ਪਲੇਟਫਾਰਮ, ਹੁਣ ਉਹਨੂੰ ਵਰਤਣਾ ਤੁਸੀਂ ਹੈ। ਸਾਰੇ ਜਿੰਨਾ ਵੀ ਕੇਡਰ ਆ, ਸਾਰਾ ਇੱਥੇ ਪਹੁੰਚੋ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ। ਆਖਰ ਤੇ ਧੰਨਵਾਦ ਜਿੰਨੇ ਵੀ ਇੱਥੇ ਪਹੁੰਚ ਰਹੇ ਆ, ਬਹੁਤ ਵੱਡੀ ਗਿਣਤੀ 'ਚ ਫਿਰ ਵੀ ਸਾਨੂੰ ਹੁੰਗਾਰਾ ਮਿਲ ਰਿਹਾ। ਤੁਹਾਡੇ ਹੁੰਗਾਰੇ ਦੀ ਬਹੁਤ ਲੋੜ ਹੈ। ਤੁਸੀਂ ਆਪਦੇ ਮਨਾਂ ਦੇ ਵਿੱਚੋਂ ਦੋ ਚਿੱਤੀਆਂ ਖਤਮ ਕਰਦੇ ਹੋਏ ਇੱਥੇ ਪਹੁੰਚੋ ਤਾਂ ਰੁਜ਼ਗਾਰ ਤੁਹਾਡੇ ਜਲਦੀ ਹੀ ਹੱਥਾਂ ਦੇ ਵਿੱਚ ਹੋਊਗਾ, ਤੁਸੀਂ ਸਕੂਲਾਂ ਦੇ ਵਿੱਚ ਹੋਵੋਗੇ।